ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ, ਘਰਾਂ ਦੇ ਵਿੱਚੋਂ ਨਿਕਲਣਾ ਮੁਸ਼ਕਿਲ ਕਰ ਦਿੱਤਾ। ਤਾਂ ਇਸੇ ਲੜੀ ਦੇ ਤਹਿਤ ਹਲਕਾ ਸ਼ਾਮ 84 ਤੋਂ ਡਾਕਟਰ ਅਬਜੋਤ, ਜੋ ਕਿ ਆਮ ਆਦਮੀ ਪਾਰਟੀ ਦੇ MLA ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਕਿਸਾਨ ਹੀ ਕਿਸਾਨ ਨਜ਼ਰ ਆਏ, ਉਹਨਾਂ ਦੇ ਦਫ਼ਤਰ ਦੇ ਬਾਹਰ ਵੀ ਕਿਸਾਨ ਹੀ ਕਿਸਾਨ ਨਜ਼ਰ ਆਏ। ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਕਿ ਸਾਡੇ ਨਾਲ ਜੋ ਵਰਤਾਰਾ ਕੀਤਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਉਸੇ ਵਰਤਾਰੇ ਕਰਕੇ ਅਸੀਂ ਅੱਜ ਤੁਹਾਡੇ ਘਰਾਂ ਦੇ ਬਾਹਰ ਪਹੁੰਚ ਚੁੱਕੇ ਹਾਂ। ਤਾਂ ਕੀ ਕੁਝ ਕਹਿ ਰਹੇ ਨੇ ਕਿਸਾਨ, ਆਖਰ ਕਿਹੜੀ ਮੰਗਾਂ ਨੂੰ ਲੈ ਕੇ ਅੱਜ ਇਹ ਮੋਰਚਾ ਜਿਹੜਾ ਆ ਮੰਤਰੀ ਅਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਚੱਲ ਰਿਹਾ, ਪੂਰੀ ਗੱਲ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘ ਬਰਦੋਲਾ।
ਪ੍ਰਧਾਨ ਜੀ, ਪਹਿਲਾ ਹੀ ਸਵਾਲ ਹੈ, ਜਿਹੜੇ ਕਿਸਾਨਾਂ ਦੀ ਪਾਰਟੀ ਕਹਾਈ ਜਾਂਦੀ ਸੀ, ਅੱਜ ਕਿਸਾਨਾਂ ਦੇ ਵਿਰੋਧ 'ਚ ਕਿਉਂ?
ਦੇਖੋ, ਜਦੋਂ ਦੂਸਰੀਆਂ ਸਰਕਾਰਾਂ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਵਿਰੋਧੀ ਧਿਰ 'ਚ ਸੀਗੇ, ਉਸ ਵੇਲੇ ਤੇ ਕਹਿੰਦੇ ਸੀ ਕਿ ਇਹ ਜਿਹੜਾ ਪੰਜਾਬ ਆ ਇਹ ਬਿਨਾਂ ਧਰਨਿਆਂ ਤੋਂ ਰਹਿਤ ਹੋ ਜਾਊਗਾ, ਪਰ ਉਲਟ ਉਹਦਾ ਨਿਕਲਿਆ। ਕੋਈ ਮਹਿਕਮਾ ਐਸਾ ਨਹੀਂ ਜੇ ਜਿਹੜਾ ਧਰਨਾ ਨਹੀਂ ਲਾਉਂਦਾ। ਜੇ ਕਿਸਾਨਾਂ ਨਾਲ ਤੁਸੀਂ ਦੇਖਿਆ ਪਿਛਲੇ 5 ਤਰੀਕ ਨੂੰ, 4 ਤਰੀਕ ਨੂੰ ਜੋ ਕੀਤਾ, ਜੋ ਤਹਿਸੀਲਦਾਰਾਂ ਨਾਲ ਕੀਤਾ, ਜੋ ਮਾਸਟਰਾਂ ਨੂੰ ਕਰ ਰਹੇ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲ ਰਹੇ ਆ, ਚੁੰਨੀਆਂ ਲਾਹ ਰਹੇ ਆ। ਇਸ ਕਰਕੇ ਅੱਜ ਤੋਂ ਇਹਨਾਂ ਨੇ ਇੱਕ ਸਾਲ ਪਹਿਲਾਂ 3 ਦਿਨ ਚੰਡੀਗੜ੍ਹ ਧਰਨਾ ਲਾਇਆ ਸੀ, ਜਿਹਦੇ ਵਿੱਚ 18 ਮੰਗਾਂ ਸਾਡੀਆਂ ਨੇ ਮੰਨੀਆਂ ਸੀ, ਇੱਕ ਸਾਲ ਦੇ ਵਿੱਚ ਅਸੀਂ ਲਾਗੂ ਕਰ ਦੇਵਾਂਗੇ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਦੁਬਾਰਾ ਐਸਕੇਐਮ ਨੇ 5 ਤਰੀਕ ਦੀ ਕਾਲ ਦਿੱਤੀ ਕਿ ਚੰਡੀਗੜ੍ਹ ਇੱਕ ਸੇਫ ਜਗ੍ਹਾ ਤੇ 34 ਸੈਕਟਰ ਦੇ ਵਿੱਚ ਅਸੀਂ ਗਰਾਊਂਡ ਦੇ ਵਿੱਚ ਧਰਨਾ ਲਾਵਾਂਗੇ, ਪਰ ਇਹ ਮੁੱਖ ਮੰਤਰੀ ਇੰਨਾ ਮੈਂਟਲ ਹੋ ਗਿਆ, ਇੰਨਾ ਘਬਰਾ ਗਿਆ ਕਿ ਇਹਨੇ ਘਰ ਘਰ ਜਾ ਕੇ ਪਿੰਡੋਂ ਚੁੱਕ ਚੁੱਕ ਕੇ ਕਿਸਾਨ ਜਥੇਬੰਦੀਆਂ ਦੇ ਲੀਡਰ, ਚਾਹੇ ਜ਼ਿਲ੍ਹੇ ਦੇ ਸੀਗੇ ਤੇ ਚਾਹੇ ਪੰਜਾਬ ਦੇ, ਸਾਰੇ ਅੰਦਰ ਹੀ ਲਿਆ ਕੇ ਬੰਦ ਕਰ ਦਿੱਤੇ ਔਰ ਚੰਡੀਗੜ੍ਹ 'ਚ ਐਂਟਰ ਨਹੀਂ ਹੋਣ ਦਿੱਤਾ। ਕਹਿੰਦਾ ਨਾ ਹੋਣ ਦਊਂਗਾ, ਨਾ ਕਰਨ ਦਊਂਗਾ, ਮੈਂ ਆਪਣੀ ਮਰਜ਼ੀ ਕਰੂੰਗਾ। ਇਸ ਕਰਕੇ ਸਾਨੂੰ ਦੁਬਾਰਾ ਐਸਕੇਐਮ ਨੇ ਕਾਲ ਦਿੱਤੀ। ਪੰਜਾਬ ਦੇ 94 ਵਿਧਾਇਕ ਆਮ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਅੱਜ ਧਰਨੇ ਲਾਉਣੇ। ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ, ਇਸ ਤੋਂ ਬਾਅਦ ਐਸਕੇਐਮ ਦੀ ਮੀਟਿੰਗ ਹੋਊਗੀ, ਜੋ ਕਾਲ ਦੇਵਾਂਗੇ ਅਸੀਂ ਉਹ ਤੇ ਵੀ ਅਗਲੀ ਕਾਰਵਾਈ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘ ਬਰਦੋਲਾ।
ਪ੍ਰਧਾਨ ਜੀ, ਪਹਿਲਾ ਹੀ ਸਵਾਲ ਹੈ, ਜਿਹੜੇ ਕਿਸਾਨਾਂ ਦੀ ਪਾਰਟੀ ਕਹਾਈ ਜਾਂਦੀ ਸੀ, ਅੱਜ ਕਿਸਾਨਾਂ ਦੇ ਵਿਰੋਧ 'ਚ ਕਿਉਂ?
ਦੇਖੋ, ਜਦੋਂ ਦੂਸਰੀਆਂ ਸਰਕਾਰਾਂ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਵਿਰੋਧੀ ਧਿਰ 'ਚ ਸੀਗੇ, ਉਸ ਵੇਲੇ ਤੇ ਕਹਿੰਦੇ ਸੀ ਕਿ ਇਹ ਜਿਹੜਾ ਪੰਜਾਬ ਆ ਇਹ ਬਿਨਾਂ ਧਰਨਿਆਂ ਤੋਂ ਰਹਿਤ ਹੋ ਜਾਊਗਾ, ਪਰ ਉਲਟ ਉਹਦਾ ਨਿਕਲਿਆ। ਕੋਈ ਮਹਿਕਮਾ ਐਸਾ ਨਹੀਂ ਜੇ ਜਿਹੜਾ ਧਰਨਾ ਨਹੀਂ ਲਾਉਂਦਾ। ਜੇ ਕਿਸਾਨਾਂ ਨਾਲ ਤੁਸੀਂ ਦੇਖਿਆ ਪਿਛਲੇ 5 ਤਰੀਕ ਨੂੰ, 4 ਤਰੀਕ ਨੂੰ ਜੋ ਕੀਤਾ, ਜੋ ਤਹਿਸੀਲਦਾਰਾਂ ਨਾਲ ਕੀਤਾ, ਜੋ ਮਾਸਟਰਾਂ ਨੂੰ ਕਰ ਰਹੇ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲ ਰਹੇ ਆ, ਚੁੰਨੀਆਂ ਲਾਹ ਰਹੇ ਆ। ਇਸ ਕਰਕੇ ਅੱਜ ਤੋਂ ਇਹਨਾਂ ਨੇ ਇੱਕ ਸਾਲ ਪਹਿਲਾਂ 3 ਦਿਨ ਚੰਡੀਗੜ੍ਹ ਧਰਨਾ ਲਾਇਆ ਸੀ, ਜਿਹਦੇ ਵਿੱਚ 18 ਮੰਗਾਂ ਸਾਡੀਆਂ ਨੇ ਮੰਨੀਆਂ ਸੀ, ਇੱਕ ਸਾਲ ਦੇ ਵਿੱਚ ਅਸੀਂ ਲਾਗੂ ਕਰ ਦੇਵਾਂਗੇ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਦੁਬਾਰਾ ਐਸਕੇਐਮ ਨੇ 5 ਤਰੀਕ ਦੀ ਕਾਲ ਦਿੱਤੀ ਕਿ ਚੰਡੀਗੜ੍ਹ ਇੱਕ ਸੇਫ ਜਗ੍ਹਾ ਤੇ 34 ਸੈਕਟਰ ਦੇ ਵਿੱਚ ਅਸੀਂ ਗਰਾਊਂਡ ਦੇ ਵਿੱਚ ਧਰਨਾ ਲਾਵਾਂਗੇ, ਪਰ ਇਹ ਮੁੱਖ ਮੰਤਰੀ ਇੰਨਾ ਮੈਂਟਲ ਹੋ ਗਿਆ, ਇੰਨਾ ਘਬਰਾ ਗਿਆ ਕਿ ਇਹਨੇ ਘਰ ਘਰ ਜਾ ਕੇ ਪਿੰਡੋਂ ਚੁੱਕ ਚੁੱਕ ਕੇ ਕਿਸਾਨ ਜਥੇਬੰਦੀਆਂ ਦੇ ਲੀਡਰ, ਚਾਹੇ ਜ਼ਿਲ੍ਹੇ ਦੇ ਸੀਗੇ ਤੇ ਚਾਹੇ ਪੰਜਾਬ ਦੇ, ਸਾਰੇ ਅੰਦਰ ਹੀ ਲਿਆ ਕੇ ਬੰਦ ਕਰ ਦਿੱਤੇ ਔਰ ਚੰਡੀਗੜ੍ਹ 'ਚ ਐਂਟਰ ਨਹੀਂ ਹੋਣ ਦਿੱਤਾ। ਕਹਿੰਦਾ ਨਾ ਹੋਣ ਦਊਂਗਾ, ਨਾ ਕਰਨ ਦਊਂਗਾ, ਮੈਂ ਆਪਣੀ ਮਰਜ਼ੀ ਕਰੂੰਗਾ। ਇਸ ਕਰਕੇ ਸਾਨੂੰ ਦੁਬਾਰਾ ਐਸਕੇਐਮ ਨੇ ਕਾਲ ਦਿੱਤੀ। ਪੰਜਾਬ ਦੇ 94 ਵਿਧਾਇਕ ਆਮ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਅੱਜ ਧਰਨੇ ਲਾਉਣੇ। ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ, ਇਸ ਤੋਂ ਬਾਅਦ ਐਸਕੇਐਮ ਦੀ ਮੀਟਿੰਗ ਹੋਊਗੀ, ਜੋ ਕਾਲ ਦੇਵਾਂਗੇ ਅਸੀਂ ਉਹ ਤੇ ਵੀ ਅਗਲੀ ਕਾਰਵਾਈ ਹੋਊਗੀ। ਵਾਹਿਗੁਰੂ।
ਸੁਣਿਆ, ਇੱਕ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇਹ ਵੱਡੀ ਕਾਲ ਦਿੱਤੀ ਗਈ ਸੀ ਕਿ 10 ਤਰੀਕ ਨੂੰ, 10 ਮਾਰਚ ਨੂੰ ਅਸੀਂ MLA ਤੇ ਮੰਤਰੀ ਜੋ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਦੇ ਘਰਾਂ ਦੇ ਬਾਹਰ, ਉਹਨਾਂ ਦੇ ਦਫ਼ਤਰਾਂ ਦੇ ਬਾਹਰ ਮੋਰਚੇ ਲਾਵਾਂਗੇ। ਪਰ ਦੂਜੇ ਪਾਸੇ ਜੋ ਮੋਰਚਾ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ, ਜੋ ਮੋਰਚਾ ਸ਼ੰਭੂ ਬਾਰਡਰ ਦੇ ਉੱਤੇ ਚੱਲ ਰਿਹਾ, ਉਹਨਾਂ ਦੇ ਵੱਲੋਂ ਵੀ ਲਗਾਤਾਰ ਇੱਕ ਤੋਂ ਬਾਅਦ ਇੱਕ ਐਲਾਨ ਕੀਤੇ ਜਾ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਮਹਿਲਾ ਦਿਵਸ ਮਨਾਇਆ ਤੇ ਅੱਜ ਤੜਕਸਾਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਉਸੇ ਥਾਂ ਦੇ ਉੱਤੇ ਖੜ ਕੇ ਵੱਡਾ ਐਲਾਨ ਵੀ ਕਰ ਦਿੱਤਾ। ਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, 104 ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਵੀ ਕੇਂਦਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਹਾਲਾਂਕਿ ਮੀਟਿੰਗਾਂ ਜ਼ਰੂਰ ਹੋਈਆਂ ਨੇ, ਦੋ ਮੀਟਿੰਗਾਂ ਬੇਸਿੱਟਾ ਰਹੀਆਂ ਨੇ, ਤੀਜੀ ਮੀਟਿੰਗ ਦਾ ਸਮਾਂ ਜਿਹੜਾ ਨਜ਼ਦੀਕ ਆ ਰਿਹਾ। ਤੀਜੀ ਮੀਟਿੰਗ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੀਆਂ ਤਿਆਰੀਆਂ ਨੇ, ਤੇ ਨਾਲ ਹੀ ਕਿਸਾਨਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ, ਜੇਕਰ ਇਸ ਮੀਟਿੰਗ ਦੇ ਵਿੱਚ ਹੱਲ ਨਹੀਂ ਨਿਕਲਦਾ ਫਿਰ 25 ਤਰੀਕ ਨੂੰ ਅਸੀਂ ਦਿੱਲੀ ਕੂਚ ਕਰਾਂਗੇ। ਤਾਂ ਕਿਸਾਨ ਹੁਣ ਤਹੱਈਆ ਕਰ ਚੁੱਕੇ ਨੇ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਮੰਗਾਂ ਮਨਵਾ ਕੇ ਹਟਾਂਗੇ, ਭਾਵੇਂ ਮੰਗਾਂ ਪੰਜਾਬ ਸਰਕਾਰ ਦੇ ਨਾਲ ਨੇ, ਭਾਵੇਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ।